ਹਰਜਸ ਕੀਰਤਨ ਦਰਬਾਰ ਦੇ ਵਿੱਚ ਹਾਜ਼ਰੀਆਂ ਭਰ ਰਹੇ ਹਾਂ। ਮੈਂ ਜਪਲੀਨ ਜੋਤ ਕੌਰ ਆਪ ਜੀ ਦੇ ਨਾਲ ਆਪਣੇ ਕੁਝ ਵਿਚਾਰ ਸਾਂਝੇ ਕਰਾਂਗੀ। ਸੋ ਅੱਜ ਦਾ ਮੇਰਾ ਮੁੱਖ ਵਿਸ਼ਾ ਹੈ ਛੋਟੇ ਸਾਹਿਬਜ਼ਾਦੇ। ਕਿਸੇ ਨੇ ਕੀ ਫਰਮਾਇਆ ਹੈ, ਕਿਸੇ ਨੇ ਕੀ ਫਰਮਾਇਆ ਹੈ ਕਿ ਬਖਸ਼ੀ ਫਤਿਹ ਅਕਾਲ ਕੀ ਪਰ ਹੈ ਦਰਗਾਹੀ, ਬਖਸ਼ੀ ਫਤਿਹ ਅਕਾਲ ਕੀ ਪਰ ਹੈ ਦਰਗਾਹੀ, ਬਾਜਾਂ ਵਾਲੇ ਪੰਥ ਦੀ ਹੈ ਝੋਲੀ ਭਾਰੀ। ਹਰ ਮੈਦਾਨੇ ਫਤਿਹ ਜੀ ਜੋ ਪਾਉਣਾ ਚਾਹੁੰਦੇ, ਹਰ ਮੈਦਾਨੇ ਫਤਿਹ ਜੀ ਜੋ ਪਾਉਣਾ ਚਾਹੁੰਦੇ, ਉਹੀ ਗੁਰਸਿੱਖ ਗੱਜ ਕੇ ਜੀ ਫਤਿਹ ਬੁਲਾਉਂਦੇ, ਉਹੀ ਗੁਰਸਿੱਖ ਗੱਜ ਕੇ ਜੀ ਫਤਿਹ ਬੁਲਾਉਂਦੇ। ਇੱਕ ਵਾਰ ਗੱਜ ਕੇ ਫਤਿਹ ਬੁਲਾਈ ਜਾਵੇ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਜਾਣਦੇ ਹੋ ਕਿ ਬਾਬਾ ਜੋਰਾਵਰ ਸਿੰਘ ਜੀ ਦਾ ਜਨਮ ਸਤਾਰਾਂ ਨਵੰਬਰ ਸੋਲਾਂ ਸੌ ਛਿਆਨਵੇਂ ਈਸਵੀ ਨੂੰ ਅਨੰਦਪੁਰ ਸਾਹਿਬ ਵਿਖੇ ਹੋਇਆ। ਆਪ ਜੀਆਂ ਦੀ ਮਾਤਾ ਜੀ ਦਾ ਨਾਂ ਮਾਂ ਜੀਤੋ ਜੀ ਹੈ ਅਤੇ ਆਪ ਜੀਆਂ ਦੇ ਛੋਟੇ ਭਰਾ, ਜਿਨ੍ਹਾਂ ਦਾ ਨਾਮ ਬਾਬਾ ਫਤਿਹ ਸਿੰਘ ਜੀ ਹੈ, ਉਹਨਾਂ ਦਾ ਜਨਮ ਪੱਚੀ ਫਰਵਰੀ ਸੋਲਾਂ ਸੌ ਨੜਿਨਵੇਂ ਈਸਵੀ ਨੂੰ ਹੋਇਆ। ਆਪ ਜੀਆਂ ਦੇ ਪਿਤਾ ਜੀ ਹੋਰ ਕੋਈ ਨਹੀਂ, ਸਾਡੇ ਦਸਵੇਂ ਗੁਰੂ ਧੰਨ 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 ਗੁਰੂ ਗੋਬਿੰਦ ਸਿੰਘ ਜੀ ਹਨ। ਸਤਾਰਾਂ ਸੌ ਚਾਰ ਈਸਵੀ ਨੂੰ ਆਪ ਜੀ ਸ਼ਹੀਦੀਆਂ ਪਾ ਗਏ। ਆਪ ਜੀ ਅਤੇ ਮਾਤਾ ਗੁਜਰੀ ਜੀ ਸਰਸਾ ਨਦੀ ਤੇ ਵਿਛੋੜੇ ਦੌਰਾਨ ਬਾਕੀਆਂ ਨਾਲੋਂ ਵੱਖ ਹੋ ਗਏ ਸਨ। ਆਪ ਜੀਆਂ ਨੂੰ ਗੰਗੂ ਪਾਪੀ ਨੇ ਕੈਦ ਕਰਵਾਇਆ ਸੀ। ਆਪ ਜੀ ਠੰਡੇ ਬੁਰਜ ਵਿੱਚ ਕੈਦ ਰਹੇ ਸਨ। ਇੰਨਾ ਹੀ ਨਹੀਂ, ਆਪ ਜੀਆਂ ਨੂੰ ਧਰਮ ਬਦਲਣ ਦੇ ਕਈ ਲਾਲਚ ਦਿੱਤੇ ਗਏ, ਕਈ ਧਮਕੀਆਂ ਦਿੱਤੀਆਂ ਗਈਆਂ, ਪਰ ਆਪ ਜੀਆਂ ਨੇ ਆਪਣਾ ਧਰਮ ਨਹੀਂ ਬਦਲਿਆ। ਆਪ ਜੀਆਂ ਨੂੰ ਮੋਤੀ ਰਾਮ ਮਹਿਰਾ ਦੁਆਰਾ ਦੁੱਧ ਪਿਲਾਇਆ ਗਿਆ। ਆਪ ਜੀ ਦੇ ਗਲਾਸ ਹਲੇ ਵੀ ਉਸ ਸਥਾਨ ਤੇ ਰੱਖੇ ਹਨ ਜਿਸ ਸਥਾਨ ਤੇ ਆਪ ਜੀਆਂ ਨੇ ਦੁੱਧ ਪੀਤਾ ਸੀ। ਜਦ ਤੀਜੀ ਵਾਰ ਆਪ ਜੀਆਂ ਨੂੰ ਬੁਲਾਇਆ ਗਿਆ ਅਤੇ ਕਿਹਾ ਗਿਆ, ਜੇ ਆਪ ਆਪਣਾ ਧਰਮ ਇਸਲਾਮ ਕਬੂਲ ਨਹੀਂ ਕਰੋਗੇ ਤਾਂ ਤੁਹਾਨੂੰ ਜ਼ਿੰਦਾ ਨੀਹਾਂ ਵਿੱਚ ਚਿਣਵਾ ਦਿੱਤਾ ਜਾਵੇਗਾ। ਆਹ ਗੱਲ ਸੁਣ ਕੇ ਛੋਟੇ ਸਾਹਿਬਜ਼ਾਦੇ ਡਰੇ ਨਹੀਂ। ਉਹਨਾਂ ਨੇ ਅੱਗੇ ਕਿਹਾ ਕਿ ਸਾਨੂੰ ਸਾਡੇ ਗੁਰੂ ਪਿਤਾ ਨੇ ਪਹਿਲਾਂ ਮਰਨਾ ਸਿਖਾਇਆ ਹੈ, ਸਾਨੂੰ ਸਾਡਾ ਮਰਨ ਕਬੂਲ ਹੈ, ਪਰ ਇਹ ਧਰਮ ਬਦਲਣਾ ਨਹੀਂ। ਇਹ ਗੱਲ ਸੁਣ ਕੇ ਵਜ਼ੀਰ ਖਾਨ ਦਾ ਗੁੱਸਾ ਤਾਂ ਨੌਵੇਂ ਆਸਮਾਨ ਤੇ ਪਹੁੰਚ ਗਿਆ। ਉਹਨੇ ਆਪ ਜੀਆਂ ਨੂੰ ਜਿੰਦਾ ਨੀਹਾਂ ਵਿੱਚ ਚਿਣਵਾਉਣ ਦਾ ਫੈਸਲਾ ਕਰ ਦਿੱਤਾ। ਜਦ ਆਪ ਜੀ ਜਿੰਦਾ ਨੀਹਾਂ ਵਿੱਚ ਚਿਣਵਾਏ ਗਏ ਤਾਂ ਉਹ ਨੀਂਹ ਡਿੱਗ ਗਈ ਅਤੇ ਆਪ ਜੀਆਂ ਦੇ ਸਾਹ ਚੱਲ ਰਹੇ ਸਨ। ਇਹ ਗੱਲ ਵਜ਼ੀਰ ਖਾਨ ਨੂੰ ਹਜ਼ਮ ਨਾ ਹੋਈ। ਉਹਨੇ ਆਪ ਜੀਆਂ ਦੇ ਸਾਹ ਵਾਲੇ ਰਾਗ ਵੱਢਣ ਦੀ ਘੋਸ਼ਣਾ ਕਰ ਦਿੱਤੀ। ਆਹ ਗੱਲ ਸੁਣ ਕੇ ਪੂਰੀ ਕਚਹਿਰੀ ਵਿੱਚ ਹਾਲਾ ਤਾਲਾ ਵੱਜ ਗਈ ਕਿ ਵਜ਼ੀਰ ਖਾਨ ਆਪਣੀ ਅਕਲ ਤੋਂ ਤਾਂ, ਆਪਣੇ ਦਿਮਾਗ ਤੋਂ ਤਾਂ ਸੋਚ ਰਿਹਾ ਹੈ, ਜਦ ਆਪ ਜੀਆਂ ਨੂੰ ਨੀਹਾਂ ਵਿੱਚ ਚਿਣਵਾ, ਜਦ ਆਪ ਜੀਆਂ ਦੇ ਸਾਹ ਵਾਲੇ ਰਾਗ ਵੰਡ ਦਿੱਤੇ ਗਏ, ਤਦ ਠੰਡੇ ਬੁਰਜ ਬੈਠੀ ਮਾਂ ਗੁਜਰੀ ਜੀ ਵੀ ਆਪਣਾ ਸਰੀਰ ਛੱਡ ਗਏ ਸਨ। ਤਦ ਆਪ ਜੀਆਂ ਦੇ ਪਾਵਕ ਸਰੀਰ ਨੂੰ ਨਦੀ ਵਿੱਚ ਪਰਿਵਾਨ ਕਰ ਦਿੱਤਾ ਗਿਆ ਅਤੇ ਆਪ ਜੀ ਢੋਡਰਮਲ ਦੇ ਕਿਨਾਰੇ ਜਾ ਪਹੁੰਚੇ। ਉੱਥੇ ਆਪ ਜੀਆਂ ਲਈ ਸਭ ਤੋਂ ਮਹਿੰਗੀ ਜ਼ਮੀਨ ਖਰੀਦੀ ਗਈ, ਜਿੱਥੇ ਆਪ ਜੀਆਂ ਦਾ ਸੰਸਕਾਰ ਕੀਤਾ ਗਿਆ। ਜਦੋਂ ਇਹ ਗੱਲ ਗੁਰੂ ਪਿਤਾ ਨੂੰ ਪਤਾ ਚੱਲਦੀ ਹੈ ਕਿ ਉਸਦੇ ਪੁੱਤਰਾਂ ਨਾਲ ਕੀ ਹੋਇਆ, ਉਸਦੇ ਲਾਲਾਂ ਨਾਲ ਕੀ ਹੋਇਆ, ਜ਼ਿੰਦਾ ਨੀਹਾਂ ਵਿੱਚ ਚਿਣਵਾ ਦਿੱਤਾ ਗਿਆ, ਸਾਹ ਵਾਲੇ ਰਾਗ ਵੜ ਦਿੱਤੇ ਗਏ ਅਤੇ ਹੋਰ ਤੇ ਹੋਰ ਆਪ ਜੀ ਦੀ ਮਾਂ ਗੁਜਰੀ ਜੋ ਠੰਡੇ ਬੁਰਜ ਵਿੱਚ ਬੈਠੇ ਸਨ, ਉਹ ਆਪਣਾ ਸਰੀਰ ਛੱਡ ਗਏ ਸਨ। ਆਹ ਗੱਲ ਸੁਣ ਕੇ ਗੁਰੂ ਜੀ ਨੇ ਕਿਹਾ ਕਿ ਅੱਜ ਮੇਰੀ ਅਸਲੀ ਫਤਿਹ ਹੋਈ ਹੈ। ਫਿਰ ਗੁਰੂ ਜੀ ਨੂੰ ਸਵਾਲ ਕੀਤਾ ਗਿਆ ਕਿ ਆਪ ਜੀਆਂ ਨੇ ਕਈ ਜੰਗਾਂ ਲੜੀਆਂ ਹਨ, ਆਪ ਜੀਆਂ ਦੀ ਤਾਂ ਹਰ ਜੰਗ ਵਿੱਚ ਫਤਿਹ ਹੋਈ ਹੈ, ਤਾਂ ਇਸ ਵਾਰ ਹੀ ਆਪ ਕਿਉਂ ਕਹਿ ਰਹੇ ਹੋ ਕਿ ਆਪ ਜੀਆਂ ਦੀ ਅਸਲੀ ਫਤਿਹ ਹੋਈ ਹੈ? ਤਾਂ ਗੁਰੂ ਸਾਹਿਬਾਨ ਅੱਗੇ ਕਹਿੰਦੇ ਕਿ ਮੇਰੇ ਛੋਟੇ ਲਾਲਾਂ ਨੂੰ ਕੋਈ ਧਮਕੀ, ਕੋਈ ਲਾਲਚ, ਕੋਈ ਧਨ ਦੌਲਤ ਪੈਸਾ ਆਪਣਾ ਧਰਮ ਨਾ ਬਦਲਵਾ ਸਕਿਆ, ਅੱਜ ਮੇਰੀ ਅਸਲੀ ਫਤਿਹ ਹੋਈ ਹੈ। ਤਾਂ ਸੰਗਤੋ, ਇਹ ਸਮੇਂ ਤੋਂ ਇਸ ਜਗ੍ਹਾ ਦਾ ਨਾਮ ਫਤਿਹਗੜ੍ਹ ਸਾਹਿਬ ਰੱਖ ਦਿੱਤਾ ਗਿਆ। ਇਸ ਲਈ ਤਾਂ ਕਹਿੰਦੇ ਹਨ, ਸਰਹੰਦ ਦੀ ਧਰਤੀ ਉੱਤੇ ਹੋਇਆ ਸਾਕਾ ਭਾਰੀ, ਸਰਹੰਦ ਦੀ ਧਰਤੀ ਉੱਤੇ ਹੋਇਆ ਸਾਕਾ ਭਾਰੀ, ਨੀਹਾਂ ਵਿੱਚ ਚਿਣਵਾਏ ਗਏ ਗੁਰੂ ਦੀ ਫਿਰਜ਼ੰਦ ਪਿਆਰੀ। ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਸੂਰੇ, ਧਰਮ ਦੀ ਖਾਤਰ ਧਰਮ ਲਈ ਸ਼ਹੀਦੀ ਪਾ ਗਏ ਪੂਰੇ, ਧਰਮ ਦੀ ਖਾਤਰ ਧਰਮ ਲਈ ਸ਼ਹੀਦੀ ਪਾ ਗਏ ਪੂਰੇ। ਇੱਕ ਵਾਰ ਗੱਜ ਕੇ ਫਤਿਹ ਬੁਲਾਓ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।